ਮਿੱਤਰੋ, ਆ ਜਾਓ, ਇੱਕ ਹੋਰ ਰਿਵਿਊ ਦੇਈਏ ਹੁਣ। ਘੰਟਾ ਕੇ ਬੰਦ ਰਿਹਾ ਹਜੇ ਤਾਂ Facebook ਤੇ ਇੰਸਟਾਗ੍ਰਾਮ। ਕਿਹਦਾ ਕਿਹਦਾ ਚੱਲ ਪਿਆ ਬਈ, ਕਿਹਦਾ ਕਿਹਦਾ ਚੱਲਿਆ ਨਹੀਂ ਹੈਗਾ, ਦੱਸਿਓ ਕਰਾ। Facebook ਤੇ ਇੰਸਟਾਗ੍ਰਾਮ ਦੱਸਿਓ ਬਾਈ ਕਮੈਂਟ ਕਰਕੇ, ਕਿਹਦਾ ਕਿਹਦਾ Facebook ਤੇ ਇੰਸਟਾਗ੍ਰਾਮ ਚੱਲ ਪਿਆ ਤੇ ਕਿਹਦਾ ਕਿਹਦਾ ਹਜੇ ਵੀ ਨਹੀਂ ਚੱਲਿਆ। ਕਮੈਂਟ ਕਰਕੇ ਦੱਸਿਓ ਮੈਨੂੰ। ਚੱਲ ਪਿਆ, ਚੱਲ ਪਿਆ, ਚੱਲ ਪਿਆ, ਸਾਡਾ ਚੱਲ ਪਿਆ ਬ్రో। ਰਾਮ ਰਾਮ, ਰਾਮ ਰਾਮ ਵੀਰ, ਰਾਮ ਰਾਮ ਬਾਈ, ਰਾਮ ਰਾਮ ਬਾਈ। ਚੱਲ ਪਿਆ, ਚੱਲ ਪਿਆ, ਚਲੋ ਵਧੀਆ ਬਾਈ, ਚੱਲ ਪਿਆ, ਸਾਰਿਆਂ ਨੂੰ ਵਧਾਈਆਂ। ਤੇ ਦੱਸਿਓ ਫਿਰ ਕਿਵੇਂ ਲੱਗਿਆ ਫਿਰ ਇੱਕ ਘੰਟੇ 'ਚ ਉੱਡਿਆ ਮੂੰਹ ਜਾਂ ਫਿਰ ਇੱਕ ਘੰਟੇ 'ਚ ਮੂੰਹ ਜੇ ਉੱਡ ਗਏ ਦੀ ਸਾਰਿਆਂ ਦੇ। ਕਿਵੇਂ ਜਿਹਾ ਫੀਲ ਹੋ ਰਿਹਾ ਸੀ, ਦੱਸਿਓ ਕਮੈਂਟ ਕਰਕੇ। ਮੈਂ ਤਾਂ ਉੱਠ ਕੇ ਦੇਖਿਆ, ਹੈਰਾਨ ਸੀ। ਭਾਜੀ, ਸ਼ੰਭੂ ਬਾਰਡਰ ਤੇ ਕੀ ਰਿਪੋਰਟ ਆ? ਕੁਛ ਨਹੀਂ ਵੀਰ, ਸ਼ਾਂਤਮਈ ਨਾਲ ਬੈਠੇ ਨੇ ਸਾਰੇ ਕਿਤੇ। ਹੋਰ ਬਾਈ ਕਿਵੇਂ ਆ? ਵਧੀਆ ਵੀਰੇ, ਵਧੀਆ ਸਾਰੇ, ਤੁਸੀਂ ਦੱਸੋ। ਦੱਸੋ ਬਾਈ, ਆਪੋ ਆਪਣੀ ਫੀਲਿੰਗ ਦੱਸੋ ਯਾਰ, ਕਿਵੇਂ ਲੱਗਿਆ ਤੁਹਾਨੂੰ ਇੱਕ ਘੰਟੇ 'ਚ? ਇੱਕ ਘੰਟਾ ਕਿ ਬੰਦ ਰਿਹਾ, ਇੱਕ ਘੰਟੇ 'ਚ ਬਾਈ ਸੌਣ ਲੱਗੇ ਆਹ ਤਰ੍ਹਾਂ ਹੋ ਰਹੀ ਸੀ ਸਾਰਿਆਂ ਕੀ, ਉਹ ਗਾਹ ਪਾਤਾ, ਇੰਸਟਾਗ੍ਰਾਮ ਬੰਦ ਹੋ ਗਿਆ ਓਏ, ਫੇਸਬੁੱਕ ਬੰਦ ਹੋ ਗਿਆ ਓਏ, ਹਨਾ। ਬਾਈ ਬੰਦਾ ਬਹੁਤ ਵਧੀਆ ਤੂੰ, ਮੈਂ ਤੈਨੂੰ ਬਹੁਤ ਟਾਈਮ ਤੋਂ ਫੋਲੋ ਕਰਦਾ। Thank you by so much, love you ਬਾਈ, ਤੁਹਾਡੀ ਸਪੋਰਟ ਆ ਬਸ। ਬ్రో ਬਸ ਹੁਣ ਉਹ ਗੱਲ ਨਾ ਕਰ। ਮੈਨੂੰ ਦੱਸੋ ਯਾਰ ਕਿਵੇਂ ਦਾ ਫੀਲ ਹੋਇਆ ਸੀ, ਸੱਚੀ ਸੱਚੀ ਦੱਸੋ ਸਾਰੇ। ਇੱਕ ਘੰਟਾ ਬੰਦ ਰਿਹਾ, ਇੱਕ ਘੰਟੇ ਸਾਰਿਆਂ ਦੇ ਮੂੰਹ ਜੋੜੇ ਹੋਏ ਸੀ ਵੀ ਉਹ ਇੰਸਟਾਗ੍ਰਾਮ ਵੀ ਬੰਦ ਹੋ ਗਈ ਓਏ, ਫੇਸਬੁੱਕ ਵੀ ਬੰਦ ਹੋ ਗਈ ਓਏ। ਇੱਕ ਡਾਊਟ ਉਹ ਸੀ, ਬੰਦ ਵਾਲਾ ਤਾਂ ਚੱਕਰ ਕੋਈ ਨਹੀਂ ਸੀ ਵੀ ਬੰਦ ਹੋ ਗਈ। ਡਾਊਟ ਪਤਾ ਕੀ ਸੀ? ਡਾਊਟ ਇਹ ਸੀ ਵੀ ਹੈਕ ਉਹ ਹੋ ਗਈ, ਬੈਨ ਹੋ ਗਈ, ਵੀ ਹੁਣ ਮੁੜ ਕੇ ਚੱਲਦੀ ਨਹੀਂ। ਵਾਰ ਵਾਰ ਦੇਖਿਆ ਸੀ ਲੌਗਇਨ ਕਰਕੇ, ਮੈਨੂੰ ਨਹੀਂ ਪਤਾ ਸੀ ਸਾਰਿਆਂ ਦਾ ਬੰਦ ਆ। ਹਾਂ ਹਾਂ, ਸਾਰਿਆਂ ਐਵੇਂ ਜੇ ਲੱਗਿਆ ਨਾ ਸਾਰਿਆਂ ਨੂੰ ਵੀ ਉਹ ਹੋ ਗਿਆ, ਹੈਕ ਹੋ ਗਈ, ਹੈ ਨਾ। ਆਪੋ ਆਪਾਂ ਆਪਣੇ ਆਪਣੇ ਆਪ ਜਿਹਨੂੰ ਐ ਲੱਗਿਆ ਵੀ ਮੇਰਾ ਅਕਾਊਂਟ ਹੈਕ ਹੋ ਗਿਆ, ਮੇਰਾ ਅਕਾਊਂਟ ਹੈਕ ਹੋ ਗਿਆ। ਠੀਕ ਹੈ ਵੀਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ, ਪੰਜਾਬੀ ਚੈਨਲ ਵਾਲੇ, thank you.
ਬਸ ਹੁਣ ਆ ਉਹ ਮਜ਼ਾਕ ਜਿਹਾ ਬਣ ਜਾ। ਹੁਣ ਆਪੋ ਆਪਣੇ ਸਾਰੇ ਦੋਸਤਾਂ ਨੂੰ ਭੇਜੋ, ਆਪਾਂ ਪੁੱਛਾਂਗੇ ਉਹਨਾਂ ਨੂੰ ਹੁਣ, ਲਿੰਕ ਸ਼ੇਅਰ ਕਰੋ ਉਹਨਾਂ ਨੂੰ। ਹਾਂ ਵੀ ਮਿੱਤਰੋ, ਕਿਵੇਂ ਲੱਗਿਆ ਫਿਰ ਇੱਕ ਘੰਟੇ 'ਚ? ਅਕਾਊਂਟ ਉੱਡ ਗਏ ਦੀ ਤੁਹਾਡੇ, ਆ ਗਏ ਵਾਪਸ? ਐਵੇਂ ਲੱਗ ਰਿਹਾ ਸੀ ਵੀ ਪਤਾ ਨਹੀਂ ਕੀ ਦੁਨੀਆ ਹੀ ਰੁੱਸ ਗਈ ਹੈ ਨਾ, ਵੀ ਪਤਾ ਸਾਰਾ ਕੁਛ ਦੁਨੀਆ ਤੋਂ ਉੱਡਿਆ ਗਿਆ, ਵੀ ਕੁਛ ਰਹੀ ਨਹੀਂ ਦੁਨੀਆ 'ਤੇ, ਖਤਮ ਹੋ ਗਈ ਦੁਨੀਆ, ਐਵੇਂ ਲੱਗ ਰਿਹਾ ਸੀ। ਬਈ ਇੱਕ ਇੱਕ ਗੱਲ ਤਾਂ ਹੈ, ਆਪਾਂ ਨੈੱਟ ਦੇ ਹੈ ਨਾ ਇੰਨੇ ਕੁ ਆਦੀ ਹੋ ਗਏ ਵੀ ਬਸ ਰਹਿ ਨਹੀਂ ਹੁੰਦਾ। ਜਦੋਂ ਪੰਜਾਬ 'ਚ ਕੋਈ ਐਵੇਂ ਦੀਆਂ ਹੈ ਨਾ, ਜਿਵੇਂ ਧਰਨੇ ਵਾਲੀ ਹੋਈ, ਹੋਰ ਵਾਰਦਾਤਾਂ ਹੁੰਦੀਆਂ ਨੇ, ਜਦੋਂ ਨੈੱਟ ਬੰਦ ਹੁੰਦਾ, ਉਹ ਮਰਿਆ ਦੀ ਕਿਆ ਹੁੰਦਾ ਆਪਾਂ ਨੂੰ, ਓਏ ਹੋਏ ਹੋਏ। ਐਂ ਹੁੰਦਾ ਜੇ ਸਾਲਾ ਉਹ ਖੁੰਝੇ 'ਚ ਜਾ ਕੇ ਚੱਲ ਜੇ, ਆਹ ਖੁੰਝੇ 'ਚ ਜਾ ਕੇ ਚੱਲ ਜੇ। ਉਹ ਗੱਲ ਹੋ ਗਈ ਸੀ ਅੱਜ ਵੀ, ਵੀ ਚੱਲ ਪਏ ਬਸ, ਜਿਵੇਂ ਮਰਜ਼ੀ ਚੱਲ ਪਏ। ਉਹ ਮਰਿਆ ਦੀ ਸਰਚਾਂ ਮਾਰ ਵੀ ਕਿਵੇਂ ਚਲਾਈਏ, ਕਿਵੇਂ ਚਲਾਈਏ। ਅੱਧਿਆਂ ਕੁ ਨੇ ਤਾਂ ਲੋਕੇਸ਼ਨਾਂ ਵੀ ਚੇਂਜ ਕਰਕੇ ਦੇਖੀਆਂ ਹੋਣੀਆਂ ਇੰਡੀਆ ਤੋਂ ਬਾਹਰ ਦੀਆਂ, ਹੈ ਨਾ, ਲੋਕੇਸ਼ਨਾਂ ਚੇਂਜ ਕਰਕੇ ਵੀ ਕੀ ਪਤਾ ਚੱਲੇ ਪਵੇ। ਭਾਈ ਮੇਰੀ ਤਾਂ FB ਨਹੀਂ ਜੁਆਇੰਟ ਆ, PUBG ਬੰਦ ਹੋ ਗਈ ਸੀ, ਘਾਟਾ ਪੈ ਗਿਆ ਸੀ। ਚੱਲੀ ਨਹੀਂ ਹਾਲੇ, ਚੱਲ ਪਿਆ ਵੀਰ। ਬਾਕੀ ਜੇ ਨਹੀਂ ਚੱਲੀ, ਨਾ ਹੀ ਭਰਿਓ ਫਿਰ ਹਜੇ ਤੁਸੀਂ ਫਿਰ ਉਹ ਪਾਸਵਰਡ ਵਗੈਰਾ ਜਾਂ ਨਾ ਭਰਿਓ। ਸਾਡੇ ਸੱਤ ਜੀਆਂ 'ਚ ਬੰਦ ਸੀ, ਸੱਤ ਜ਼ਿਲ੍ਹਿਆਂ 'ਚ ਬੰਦ ਸੀ ਨੈੱਟ। ਹਾਂ ਹਾਂ ਵੀਰ, ਹਜੇ ਵੀ ਬੰਦ ਆ ਵੀਰ। ਕੁਝ ਤਾਂ ਕੁਝ ਚੱਕਰ ਆ ਸਰਕਾਰ ਦੀ ਸਿੱਖ ਵੀਰ ਵੀਰੇ ਸੰਬੰਧੀ ਕਰ ਰਹੇ ਜੋ ਕੋਈ ਪਤਾ ਨਹੀਂ ਟਾਈਮ ਕਾ। ਆ ਤਾਂ ਹੈ ਵੀਰ, ਇਹ ਤਾਂ ਫਿਰ ਕੁਛ ਨਹੀਂ ਕਹਿ ਸਕਦੇ ਵੀਰੇ ਇਸ ਬਾਰੇ ਆਪਾਂ, ਹੈ ਨਾ। ਤੈਨੂੰ ਪਤਾ ਹੀ ਆ ਫਿਰ ਸਰਕਾਰਾਂ ਕੁਛ ਵੀ ਕਰ ਸਕਾਂ, ਕਿਉਂਕਿ ਸਾਈਬਰ ਬੰਦ ਵੀ ਕਰਾ ਸਕਾਂ, ਚਲਾ ਵੀ ਸਕਾਂ, ਨੈੱਟ ਬੰਦ ਕਰ ਸਕਾਂ, ਚਲਾ ਵੀ ਸਕਾਂ, ਨਾ ਵੀ ਚਲਾ ਸਕਾਂ ਨਾ, ਜਿੰਨੇ ਮਰਜ਼ੀ ਦਿਨ ਬੰਦ ਰੱਖਣ। ਉਹ ਤਾਂ ਆਪਾਂ ਆਪਣੀ ਗੱਲ ਕਰਦੇ ਹਾਂ ਵੀ ਆਪਾਂ ਕਿੰਨੇ ਆਦੀ ਹੋ ਗਏ ਇਸ ਚੀਜ਼ ਦੇ, ਵੀ ਆਪਾਂ ਨੂੰ ਇੱਕ ਇੱਕ ਘੰਟਾ ਨੈੱਟ ਤਾਂ ਚੱਲੇ ਰਿਹਾ ਸੀ, ਆਪਾਂ Facebook 'ਤੇ ਆ ਗਏ ਜਾਂ YouTube ਚੱਲ ਰਿਹਾ ਸੀ, ਹੈ ਨਾ, ਉੱਤੇ ਆ ਗਏ, ਸੋਰੀ Facebook ਤਾਂ ਬੰਦੇ ਸੀ, YouTube 'ਤੇ ਆ ਗਏ। YouTube ਤੋਂ ਬਾਅਦ ਲਾ ਲਾ ਵੀ WhatsApp ਚੱਲ ਰਹੀ ਸੀ, ਫਿਰ ਵੀ ਨੈੱਟ ਚੱਲ ਰਿਹਾ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਮਾਇੰਡ ਨੂੰ ਐਂ ਹੋ ਰਿਹਾ ਸੀ ਵੀ ਪਤਾ ਨਹੀਂ ਦੁਨੀਆ ਉੱਜੜ ਗਈ, ਵੀ ਸਾਰਾ ਕੁਛ ਬੰਦ ਹੋ ਗਿਆ। ਤੁਸੀਂ ਦੱਸੋ ਆਪਣੀਆਂ ਫੀਲਿੰਗਾਂ। ਮੈਨੂੰ ਤਾਂ ਐਵੇਂ ਜਿਹਾ ਲੱਗਿਆ ਸੀ, ਕਿਉਂਕਿ ਮੈਨੂੰ ਪਤਾ ਸੀ ਵੀ ਬੈਨ ਤਾਂ ਹੋਇਆ ਨਹੀਂ, ਵੀ ਚੱਲ ਪਊਗਾ। ਮੈਨੂੰ ਝਟਕਾ ਜਿਹਾ ਨਹੀਂ ਲੱਗਿਆ ਹੈ ਕੁਛ ਦਾ। ਨਹੀਂ ਤਾਂ ਜਿਵੇਂ ਲਾ ਲਾ ਵੀ ਬੈਨ ਬੂਨ ਹੁੰਦਾ, ਫਿਰ ਤਾਂ ਆਪਾਂ ਨੂੰ ਅੰਦਰੋਂ ਝਟਕਾ ਜਿਹਾ ਲੱਗਦਾ ਵੀ ਬਹੁਤ ਫੁੱਲ ਐਵੇਂ ਹੋ ਗਿਆ, ਪੇਜ ਆਪਣਾ ਹੋ ਗਿਆ ਨਾ, ਓਏ ਮਿਹਨਤ ਜਿਹੀ ਟੁੱਟ ਜਾ। ਮੈਨੂੰ ਨਹੀਂ ਲੱਗਿਆ ਹੈਗਾ, ਮੈਨੂੰ ਜਮਾਂ ਨਹੀਂ ਟੈਨਸ਼ਨ ਹੋਈ। ਮੈਂ ਤਾਂ ਹੀ ਜੇ ਮੈਨੂੰ ਫੀਲ ਜ਼ਰੂਰ ਹੋਇਆ ਵੀ ਬੰਦਿਆਂ ਨੂੰ ਟੈਨਸ਼ਨ ਹੋਈ ਹੋਣੀ, ਤਾਂ ਹੀ ਮੈਂ ਲਾਈਵ ਹੋਇਆ ਉਦੋਂ। ਲਾਈਵ ਹੋਇਆ ਮੈਂ ਪਹਿਲਾਂ ਵੀ ਉਹ ਚੱਲ ਨਹੀਂ ਰਿਹਾ, ਸਾਰਿਆਂ ਨੂੰ ਦੱਸਿਆ ਵੀ ਪੰਗੇ ਨਾ ਲਿਓ, ਨਾ ਲਿਓ। ਹਜੇ ਵੀ ਕਹਿ ਰਿਹਾ ਵੀ ਪੰਗੇ ਤਾਂ ਨਾ ਲਿਓ, ਜਿਹਦਾ ਚੱਲ ਪਿਆ ਠੀਕ ਆ, ਜਿਹਦਾ ਨਹੀਂ ਚੱਲਿਆ ਪੰਗਾ ਨਾ ਲਿਓ, ਸਵੇਰੇ ਦੇਖ ਲਿਓ, ਹੁਣ ਨਾ ਪੰਗਾ ਲਿਓ।
ਟੈਨਸ਼ਨ ਹੋ ਗਈ ਸੀ ਅਕਾਊਂਟ ਨਾ ਉੱਡ ਜਾਣ। ਹੋਰ ਹੋਰ ਬਾਈ, ਹੁੰਦੀ ਉਹ ਆ, ਮਿਹਨਤ ਆ ਯਾਰ। ਮੈਨੂੰ ਤਾਂ ਉਦੋਂ ਐਵੇਂ ਹੋ ਗਿਆ ਵੀ ਕਿਤੇ ਸਰਕਾਰ ਨੇ ਆਪਣੇ ਅਕਾਊਂਟ ਬੰਦ ਕਰਤਾ। ਮਹਾਂ ਆਪਾਂ ਉਦੋਂ ਭਾਨੇ ਸਿੱਧੂ ਦੇ ਇਕੱਠ 'ਚ ਨਹੀਂ ਗਏ ਸੀ। ਨਹੀਂ ਨਹੀਂ, ਉਦੋਂ ਵਾਲਾ ਕੋਈ ਚੱਕਰ ਨਹੀਂ, ਉਹ ਤੋਂ ਬਾਅਦ ਤਾਂ ਮੈਂ ਹੁਣ ਜਾ ਕੇ ਆਇਆ ਮੋਹਾਲੀ ਵਾਲੀ ਰੈਲੀ 'ਚ। ਐਵੇਂ ਨਹੀਂ ਕੋਈ ਚੱਕਰ ਹੈ ਬਾਈ। ਫਤਿਹਗੜ੍ਹ ਸਾਹਿਬ Tractor ਹੀ ਲਿਆਇਓ, ਬਹੁਤ ਵਧੀਆ। ਹਾਂਜੀ ਹਾਂਜੀ ਵੀਰ, ਲੈ ਕੇ ਆਵਾਂ, ਕੋਈ ਚੱਕਰ ਨਹੀਂ। ਬਾਕੀ ਮਿੱਤਰੋ, ਪਤਾ ਕੋਈ ਨਹੀਂ ਸਰਕਾਰ ਦਾ, ਉਹ ਤਾਂ ਹੈ। ਇੱਕ ਗੱਲ ਦੱਸਾਂ ਵੀਰ, ਪਹਿਲਾਂ ਯੂਪੀ 'ਚ ਸਰਕਾਰਾਂ ਮਿਲੀਆਂ ਸੀ ਬਦਮਾਸ਼ਾਂ ਨਾਲ, ਹੁਣ ਤਾਂ ਉੱਧਰੋਂ ਸੁਧਰ ਗਈਆਂ ਵੋਟਾਂ ਕਰਕੇ, ਲੇਕਿਨ ਹਰਿਆਣੇ ਅਤੇ ਪੰਜਾਬ 'ਚ ਉਹਨਾਂ ਨੇ ਗੱਦੀ ਦੇ ਦਿੱਤੀ। ਆਹ ਤਾਂ ਹੈ ਹੀ। ਕੀ ਕਹਿ ਸਕਦੇ ਹਾਂ ਯਾਰ, ਕੁਛ ਨਹੀਂ ਹੈ ਨਾ। ਬਥੇਰਿਆਂ ਨਾਲ ਦੇਖ ਲਿਆ ਤੁਰ ਫਿਰ ਕੇ ਸਭ, ਸਾਰੇ ਆਹੀ ਕੁਛ ਨਿਕਲ ਜਹਾਂ। ਬਥੇਰਿਆਂ ਦੀ ਸਪੋਰਟ ਕਰੀ ਆ ਪਹਿਲਾਂ, ਆਪਦੇ ਪੈਰੀਂ ਆਪੇ ਘਲਾੜੇ ਮਾਰੇ ਹੋਏ ਆ ਸਾਰੇ। ਖੁਸ਼ੀ ਤਾਂ ਹੋਈ ਹੋਣੀ ਜਦੋਂ ਸਾਰਿਆਂ ਕੇ ਅਕਾਊਂਟ ਚੱਲੇ ਹਨਾ, ਜਿਹਦਾ ਜਿਹਦਾ ਇੰਸਟਾ 'ਤੇ ਚੱਲਿਆ, ਪੂਰੀ ਖੁਸ਼ੀ ਹੋਈ ਹੋਣੀ ਸਾਰਿਆਂ ਨੂੰ ਵੀ ਆਏ ਓਏ ਮੇਰਾ ਚੱਲ ਪਿਆ, ਮੇਰਾ ਤਾਂ ਚੱਲ ਪਿਆ। ਐਂ ਜੇ ਕਿਹਨੂੰ ਲੱਗਿਆ ਵੀ ਆਪਾਂ ਨੇ ਕੀ ਲੈਣਾ, ਵੀ ਆਪਣਾ ਚੱਲ ਪਿਆ ਬਸ ਠੀਕ ਆ। ਮੈਨੂੰ ਆਪਣੇ ਵਾਲੇ ਨਾਲੋਂ ਪਹਿਲਾਂ ਐਂ ਸੀ ਵੀ ਤੁਹਾਡੇ ਚੱਲਣ ਤਾਂ ਫਾਇਦਾ ਆਪਾਂ ਨੂੰ ਤਾਂ। ਹੂੰ ਹੂੰ ਮਨ ਵਿੱਚ ਵੀ। ਚਲੋ ਛੱਡੋ ਉਹ ਗੱਲਾਂ, ਛੱਡੋ ਪੋਲੀਟਿਕਸ ਵਾਲੀਆਂ ਗੱਲਾਂ ਛੱਡੋ, ਆਪਾਂ ਆਪਣੀਆਂ ਗੱਲਾਂ ਕਰੋ ਵੀਰ। ਪੋਲੀਟਿਕਸ ਵਾਲੀਆਂ ਗੱਲਾਂ ਨਹੀਂ, ਆਪਾਂ ਆਪਣਾ ਪਿਆਰ ਵਾਲੀਆਂ ਗੱਲਾਂ ਕਰੋ ਆਪਣੀਆਂ। ਆਪਾਂ ਕੀ ਲੈਣਾ, ਆਪਣੇ ਹੱਕ ਆਪਾਂ ਨੂੰ ਆਪਣੇ ਮਿਲਣੇ ਚਾਹੀਦੇ ਨੇ, ਆਪਾਂ ਬਾਕੀ ਕਿਸ ਤੋਂ ਕੀ ਲੈਣਾ ਯਾਰ, ਹੈ ਨਾ। ਜਿਹਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਉਹਨੂੰ ਮਿਲਣੀ ਚਾਹੀਦੀ ਆ। ਬਾਕੀ ਜੋ ਮਰਜ਼ੀ ਹੋਈ ਜਾਵੇ, ਕੀ ਕਰੀਏ ਹੁਣ। ਬਾਕੀ ਇੰਨਾ ਭਾਨਾ ਸਿੱਧੂ ਜਿੰਦਾਬਾਦ ਜਿੰਦਾਬਾਦ ਵੀਰ। ਅੱਜ ਵੀਰ ਬਹੁਤ ਹਾਈਟੈਕ ਜ਼ਮਾਨਾ ਹੋ ਗਿਆ, ਸ਼ੁਕਰ ਆ ਸਮਝਣ ਵਾਲੇ ਲੋਕ ਜ਼ਿਆਦਾ ਹੋ ਗਏ। ਆਹ ਤਾਂ ਹੈ ਵੀਰ। ਹੁਣ ਅੱਜ ਕੱਲ੍ਹ, ਪਹਿਲਾਂ ਹੁੰਦਾ ਸੀ ਵੀ ਇੱਕ ਕਿਸੇ ਦੇ ਮਗਰ ਲੱਗ ਜਾਂਦੇ ਸੀ, ਹੁਣ ਨਹੀਂ।
ਹੁਣ ਸਾਰੇ ਮੁੰਡੇ ਲਾ ਲਓ ਹੈ ਨਾ, ਜਿਵੇਂ ਵੀ ਲਾ ਲਓ, ਸਾਰਾ ਵੀ ਸਾਰੇ ਯਾਰ ਲੋਕ ਨਾ ਸਮਝਦਾਰ ਹੋ ਗਏ। ਸਾਰਿਆਂ ਨੂੰ ਪਤਾ ਲੱਗ ਗਿਆ ਗਲਤ ਕੀ ਆ, ਸਹੀ ਕੀ ਆ। ਪਹਿਲਾਂ ਤਾਂ ਅਗਲਾ ਵਿਚਾਰ ਦੇ ਜਾਂਦਾ, ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ। ਲੋਕ ਮਗਰ ਲੱਗ ਜਾਂਦੇ ਸੀ ਵੀ ਹਾਂ ਉਹ ਐਂ ਕਹਿ ਗਿਆ। ਹੁਣ ਸਾਰਿਆਂ ਨੂੰ ਪਤਾ ਵੀ ਇਹਨੇ ਕਰਨਾ ਜਾਂ ਨਾ ਕਰਨਾ। ਹੁਣ ਸਾਰੇ ਸਿਆਣੇ ਹੋ ਗਏ। ਮਿਸ you Nishu deswal ਵੀਰ ਜੀ ਬਹੁਤ। ਬਾਈ, ਇੰਸਟਾ Facebook ਕਿਉਂ ਬੰਦ ਹੋਇਆ ਹੋਇਆ ਥਾ? ਉਹ ਬਾਈ ਸਾਈਬਰ ਡਾਊਨ ਹੋ ਗਿਆ ਸੀ ਉਹਦਾ, ਜਿਵੇਂ ਉਹ ਕਹਿੰਦਾ ਹੈ ਅਟੈਕ ਆ ਗਿਆ ਸੀ ਆ। ਪੰਜਾਬੀ 'ਚ ਦੱਸਾਂ ਤੁਹਾਨੂੰ, ਅਟੈਕ ਆ ਗਿਆ ਸੀ ਆ। ਇੱਕ ਤਾਂ ਹੁੰਦਾ ਵੀ ਅਟੈਕ ਆਉਣ 'ਤੇ ਮੌਤ ਹੋ ਜਾਂਦੀ ਆ, ਹੈ ਨਾ? ਇੱਕ ਕਈ ਵਾਰ ਅਟੈਕ 'ਚੋਂ ਬੰਦਾ ਬਚ ਵੀ ਜਾਂਦਾ ਹੁੰਦਾ। ਇਹ ਉਹ ਚੀਜ਼ ਹੋਈ ਸੀ, ਅਟੈਕ ਆ ਗਿਆ ਸੀ ਪਰ ਬਚਤ ਰਹਿ ਗਈ। ਵੀਰ ਕਾਫੀ ਥੱਕੇ ਹੋ? ਹਾਂ ਵੀਰ, 5-6 ਦਿਨ ਹੋ ਗਏ, ਅੱਜ ਹੀ ਆਇਆ ਸੀ ਘਰੇ। ਆਉਂਦੇ ਰੋਟੀ ਖਾ ਕੇ ਹੁਣ ਸਮਾਂ ਆ ਰਹੀ ਹੈ ਨੀਂਦ ਅਜੇ, ਕਿਉਂਕਿ 11:15 ਹੋ ਗਏ। ਕਈ ਦਿਨਾਂ ਤੋਂ ਬਾਹਰ ਆ ਨਾ, ਅੱਜ ਆਇਆ ਸੀ ਘਰੇ। ਬ్రో ਇੰਸਟਾ Facebook. ਬਾਈ ਜੀ, ਮੋਹਾਲੀ ਟੋਚਨ ਗਰੁੱਪ ਵਾਲੇ ਫਾਰਮ ਟਰੈਕ ਦਾ ਟੋਚਨ ਕਿਉਂ ਨਹੀਂ ਪਾਉਂਦੇ ਹੁਣ? ਫੋੜ ਲੈ ਲਿਆ ਵੀਰ, ਫੋੜ ਫੋੜ ਕਰਦੇ ਹੁੰਦੇ ਆਪਾਂ ਹੁਣ। ਬੰਦ ਹੋ ਸਕਦੇ ਆ ਕਿਆ ਇੰਸਟਾਗ੍ਰਾਮ ਹਮੇਸ਼ਾ ਕੇ ਲਈ? ਐਵੇਂ ਨਾ ਬੋਲ ਮੇਰਾ ਵੀਰ, ਨਾ ਹੋਣਾ ਨਹੀਂ ਚਾਹੀਦਾ ਵੀਰ ਬੰਦ। ਬਾਕੀ ਬੰਦ ਤਾਂ ਨਹੀਂ, ਬਾਕੀ ਰੈਗੂਲੇਸ਼ਨ ਬਣ ਜਾ ਕੋਈ ਨਾ ਕੋਈ, ਹੈ ਨਾ, ਸਜ਼ਾ ਕੋਈ, ਜਿਵੇਂ ਕੋਈ ਉਹ ਹੋ ਜੇ ਕੋਈ ਗਲਤ ਵੀਡੀਓ ਤੋਂ ਲਾ ਲਓ, ਉਹ ਇਹਦੀਆਂ ਵੀ ਗਾਈਡਲਾਈਨ ਖਿਲਾਫ ਯਾਰ, ਜਿਵੇਂ ਕੋਈ ਹੈ ਨਾ, ਜਿਵੇਂ ਐਕਸੀਡੈਂਟ ਵਾਲੀ ਵੀਡੀਓ ਪਈਆਂ ਸੀ ਨਿਸ਼ੂ ਬਾਈ ਵਾਲੀਆਂ, ਉਹ ਇੰਸਟਾਗ੍ਰਾਮ ਨੇ ਆਟੋਮੈਟਿਕ ਬੈਨ ਕੀਤੀਆਂ ਨੇ। ਐਵੇਂ ਦੀਆਂ ਇਹਦੇ ਵੀ ਰੂਲ ਨੇ, ਹਰ ਇੱਕ ਚੀਜ਼ ਦਾ ਰੂਲ ਹੁੰਦਾ ਆਪੋ ਆਪਣਾ। ਬਾਈ, ਆਪਕੇ ਹਿਸਾਬ ਸੇ ਪ੍ਰੀਤ 6049 ਕੈਸਾ Tractor ਹੈ? Tractor ਵੀ ਸਾਰੇ ਘੈਂਟ ਨੇ, ਆਪੋ ਆਪਣੀ ਜਗ੍ਹਾ 'ਤੇ ਸਾਰੇ Tractor ਘੈਂਟ ਆ, ਕਿਉਂਕਿ ਜਿਹੜਾ ਵੀ ਬੰਦੇ ਨੂੰ ਜਿਵੇਂ ਦਾ ਕੰਮ ਚਾਹੀਦਾ ਹੁੰਦਾ, ਅਗਲੇ ਨੇ ਉਸ ਹਿਸਾਬ ਨਾਲ ਆਪਦਾ ਦਿਮਾਗ ਲਾ ਕੇ, ਪੁੱਛ ਗਿੱਛ ਕੇ ਫੇਰ Tractor ਲਏ ਹੋਏ ਆ। ਆਪਾਂ ਐਂ ਤਾਂ ਨਹੀਂ ਕਹਿ ਸਕਦੇ ਵੀ ਉਹ ਵਧੀਆ, ਉਹ ਵਧੀਆ। Tractor ਆਪਦੇ ਹਿਸਾਬ ਨਾਲ ਸਾਰੇ ਵਧੀਆ। ਕੋਈ ਕਿਸੇ Tractor ਕੋਈ ਕਿਸੇ ਕੰਮ ਲਈ Tractor ਫਾਇਦੇਮੰਦ ਆ, ਕੋਈ ਕਿਸੇ ਕੰਮ ਲਈ। ਕੋਈ ਟਰਾਲੀ ਲਈ ਬੈਸਟ ਆ, ਹੈ ਨਾ, ਕੋਈ ਡੀਜ਼ਲ ਘੱਟ ਖਾਂਦਾ ਉਹਦੇ ਲਈ ਬੈਸਟ ਆ, ਕੋਈ ਰੋਡ ਸਪੀਡ ਲਈ ਬੈਸਟ ਆ, ਹੈ ਨਾ, ਕੋਈ ਲੋਅ ਚੱਕਣ ਵਾਲਾ ਬੈਸਟ ਆ, ਕੋਈ 3 ਸਪੀਡ ਹਾਈ, ਹੈ ਨਾ, ਉਹ ਚੱਕਰਾਂ 'ਚ ਬੈਸਟ ਆ। ਸੁਪਰ ਸੀਡਰ 'ਤੇ ਕਿਹੜਾ Tractor ਬੈਸਟ ਆ। ਆਪੋ ਆਪਦੇ ਤਰੀਕਿਆਂ ਦੇ ਨਾਲ Tractor ਬੈਸਟ ਨੇ ਵੀਰ, ਸਾਰੇ Tractor ਘੈਂਟ ਨੇ, ਪਰ ਕੰਮ ਅਲੱਗ ਅਲੱਗ 'ਚ ਬੈਸਟ ਨੇ। ਕੋਈ ਟਰਾਲੀ 'ਤੇ ਕਾਮਯਾਬ ਆ, ਕੋਈ ਸੁਪਰ ਸੀਡਰ 'ਚ ਕਾਮਯਾਬ ਆ, ਕੋਈ ਐਵੇਂ ਐਵੇਂ ਰੂਟਾਵੀਟਰ 'ਤੇ ਕਾਮਯਾਬ ਆ ਨਾ, ਕੋਈ ਤੂੜੀ ਵਾਲੀ 'ਤੇ ਜ਼ਿਆਦਾ ਕਾਮਯਾਬ ਆ, ਕੋਈ ਵੋਇਸ ਵਧੀਆ ਕਿਸੇ ਦੀ, ਐਵੇਂ ਉਹ ਚੱਕਰ। Tractor ਸਾਰੀ ਘੈਂਟ ਆ।
ਬਈ ਅਮਨ ਕੌੜੀਆਂ ਥਾਣੇ ਵਾਲੀ ਵੀਡੀਓ ਬਹੁਤ ਘੈਂਟ ਸੀ ਆਪਣੀ। ਫਾਰਮ ਟਰੈਕ ਵਰਸਸ ਸੋਨਾਲੀਕਾ ਟੋਚਨ, ਪਤਾ ਕੌਣ ਸਾ ਜਿੱਤੇ ਬਈ? ਇਹ ਤਾਂ ਬਾਈ ਮੌਕੇ ਦੀਆਂ ਗੱਲਾਂ ਨੇ, ਟਾਇਰਾਂ ਦੀ ਸੈਟਿੰਗ ਆ ਸਾਰੀ ਹੁਣ। ਚਲੋ ਓਕੇ ਬਾਏ ਬਾਬਿਓ, ਲਵ you ਸਾਰਿਆਂ ਨੂੰ ਬਾਈ। ਚਲੋ ਚੱਲ ਪਿਆ ਸਾਰਿਆਂ ਦੇ ਇੰਸਟਾ ਉਂਸਟਾ ਸਭ ਦੇ ਚੱਲ ਪਏ ਬਾਈ, ਵਧਾਈਆਂ ਸਾਰਿਆਂ ਨੂੰ। ਤੇ ਐਵੇਂ ਨਾ ਡਰਿਆ ਕਰੋ, ਕੋਈ ਚੱਕਰ ਨਹੀਂ, ਬਾਬਾ ਸੁੱਖ ਰੱਖੇ, ਕਦੇ ਬੰਦ ਹੋਣਾ ਵੀ ਨਹੀਂ ਚਾਹੀਦਾ ਇਹ ਸਿਸਟਮ। ਬਾਏ ਬਾਏ। ਫੋੜ ਤਾਂ ਫੋੜ ਆ। ਹਾਂਜੀ ਹਾਂਜੀ, ਗੁੱਡ ਨਾਈਟ ਬਾਈ, good night, good night, bye bye.